ਕੋਈ ਵੀ ਟਰੈਕਟਰ ਆ ਨਾ, ਜਦੋਂ ਪੈਲੀ ਵਾਹੁਣੀ ਆ ਤੁਸੀਂ, ਆਹ ਲਿੰਕ ਇਹ ਤੋਂ ਇੱਕ ਇੰਚੀ ਦੂਰ ਖੜੇ। ਹਾਲੈਂਡ ਦੇ ਤਾਂ ਘੱਟ ਢਿੱਲਾ ਵੀ ਚੱਲ ਜਾਂਦਾ, ਜਿਹੜਾ ਜੌਂਡੀਅਰ ਆ ਉਹ ਤਾਂ ਜਮਾਂ ਟਾਇਰ ਦੇ ਨਾਲ ਦੀ ਘਸਣ ਨਹੀਂ ਆਵੇ। ਖਵਾਜਾ ਗੁੱਸੇ ਆ ਤੁਹਾਡੇ ਨਾਲ।
ਅੱਛਾ।
ਉਹ ਕਹਿੰਦੇ ਬਾਬਾ ਅਸੀਂ ਤਾਂ ਕੋਈ ਵਾਹੀ ਬੂਹੀ ਨਹੀਂ ਕਰਦੇ, ਸਾਡੇ ਨਾਲ ਕਾਹਦੇ ਨਾਲ ਗੁੱਸੇ ਹੋ ਗਿਆ? ਕਹਿੰਦਾ ਤੁਸੀਂ ਪਾਣੀ ਦੀ ਬਰਬਾਦੀ ਬਹੁਤ ਕਰਦੇ ਹੋ, ਇਹ ਨਹੀਂ ਕੰਮ ਕਰਨਾ, ਤੁਹਾਡੇ ਘਰੇ ਕਦੇ ਇਹ ਕੰਮ ਨਾ ਹੋਊਗਾ, ਨਾ ਤੁਹਾਡੇ ਬਿਮਾਰ ਹੋਵੇ ਨਾ ਸ਼ਮਾਰ ਹੋਵੇ।
ਹਾਂ
ਉਹ ਬਾਬੇ ਨੂੰ ਮੈਂ ਆਖਿਆ ਬਾਬਾ ਇਹੋ ਜਿਹੇ ਕੰਮ ਕਰੀ ਚੱਲ, ਨਾਲੇ ਪੁੰਨ ਨਾਲੇ ਫਲੀਆਂ। ਜਿਹੜੇ ਨੇ ਹੁਣ ਬੰਦੇ ਨੇ ਹਲ ਲੈਣੇ ਆ ਨਵੇਂ, ਉਹ ਬੰਦਾ ਹਲ ਸਪਰਿੰਗਾਂ ਵਾਲੇ ਲਵੇ।
ਹਾਂ।
ਮਾਝੇ ਏਰੀ
ਨਾਲੇ ਆਪਣੇ ਸਪਰਿੰਗਾਂ ਵਾਲੇ ਨਾਲੇ ਚੱਲਦੇ ਨੇ ਮਾਝੇ 'ਚ।
ਬਹੁਤ ਵਧੀਆ ਚੱਲਣਗੇ ਬਈ, ਉਹ ਆਪਣੇ ਲੋਕਾਂ ਦਾ ਹਊਆ ਬਣਾਇਆ ਹੋਇਆ, ਮੈਂ ਵਰਤ ਕੇ ਦੇਖਿਆ, ਜੇ ਆਪਾਂ ਚਲਾ ਕੇ ਵਿਖਾ ਦਾਂਗੇ।
ਹਾਂ।
ਆਪਣਾ ਦੂਜਾ ਗਿਆਰਾਂ ਦਾ ਸੈੱਟਾਂ ਦਾ ਸੈੱਟ ਵਿਕਾਊ ਕੀਤਾ ਹੋਇਆ ਗਿਆਰਾਂ ਨਵਾਂ, ਉਹ ਵੇਚ ਦੇਣਾ ਆਪਾਂ। ਇਹ ਨਾ ਜਿਹੜੇ ਟਰੈਕਟਰ ਜੌਂਡੀਅਰ ਆ ਉਹਨਾਂ ਵਾਸਤੇ ਤਾਂ ਖਾਸ ਕਰਕੇ ਇਹਨਾਂ ਦੀ ਜਿਹੜੀ ਕਮਾਨੀ ਹੁੰਦੀ ਹੈ ਥੋੜ੍ਹੀ ਜਿਹੀ ਹਾਰਡ ਹੁੰਦੀ ਆ, ਸੈਂਸਿੰਗ ਵਾਲੀ ਜਿਹਨੇ ਕੰਟਰੋਲ ਕਰਨੀ ਹੁੰਦੀ ਲੈਫਟ।
ਅੱਛਾ।
ਤੁਸੀਂ ਆਹ ਟਰੈਕਟਰ ਨੂੰ ਵਾਹੀ ਜਾਂਦੇ ਪਹਿਲੇ ਗੇਅਰ 'ਚ, ਇਹਨੂੰ ਰੋਕ ਕੇ ਜਿੱਥੇ ਲੈਫਟ ਨਾ ਛੇੜਿਓ, ਇਹਨੂੰ ਪਹਿਲੇ ਲੋ ਚ ਲਾ ਦਿਓ, ਇਹਨੇ ਸਲਿੱਪ ਕੱਢੀ ਜਾਣੇ ਖੜੇ ਨੇ, ਤੁਰਨਾ ਨਹੀਂ। ਇਹਦਾ ਮਤਲਬ ਇਹ ਧੱਕੇ ਨਾਲ ਚੱਲਦਾ, ਜੇ ਹਲ ਧੱਕਾ ਮਾਰਦੇ ਆ ਫੇਰ ਸੈਂਸਿੰਗ ਕਰਦਾ, ਲੋ ਗੇਅਰ 'ਚ ਉਹ ਧੱਕਾ ਨਹੀਂ ਵੱਜਦਾ ਤੇ ਉਹ ਹਟ ਜਾਂਦਾ।
ਹਾਂ ਹਾਂ।
ਉਹ ਤੁਸੀਂ ਦੇਖੋ ਵੀ ਕਿੰਨੇ ਸਪਰਿੰਗਾਂ ਨੇ ਹਰ ਟਾਈਮ ਉਹਨੂੰ ਧੱਕ ਕੇ ਹੀ ਰੱਖਣਾ, ਜਿੰਨੇ ਪਿੱਛੇ ਨੂੰ ਖਿੱਚੇ ਆ ਸਾਰਿਆਂ ਨੇ ਉਹਨੂੰ ਹਰ ਟਾਈਮ ਧੱਕੀ ਜਾਣਾ ਏ।
ਹੂੰ ਹੂੰ।
ਇੱਕ ਉਹਨਾਂ ਦਾ ਵਜਨ ਮੇਰੇ ਹਿਸਾਬ ਨਾਲ ਚਾਰ ਕੁਇੰਟਲ ਦੇ ਨੇੜੇ ਤੇੜੇ ਜਾ ਵੜਦਾ।
ਵਜਨ ਜ਼ਿਆਦਾ ਹੁੰਦਾ ਉਹਨਾਂ ਦਾ?
ਹਾਂ ਜ਼ਿਆਦਾ ਹੁੰਦਾ ਬਾਈ। ਇਹਨਾਂ ਇਹ ਇਹ ਦੋ ਕੁਇੰਟਲ ਸੱਠ ਕਿੱਲੋ ਦਿੰਦੇ, ਉਹ ਤਿੰਨ ਕੁਇੰਟਲ ਤੋਂ ਕੋਈ ਘੱਟ ਹੀ ਨਹੀਂ ਹਲ। ਕਿੰਨੇ ਸਪਰਿੰਗ ਹੋ ਗਏ
ਤੇ ਉਹ ਆਪਣੇ ਵਰਗੇ ਤਾਂ ਬਣਦਾ ਹੀ ਨਹੀਂ।
ਉਹ ਲੈਣੇ ਉਧਰੋਂ ਪੈਣਗੇ, ਵਧੀਆ ਬ੍ਰਾਂਡ ਦੇ ਲੈਣੇ ਆ। ਆਪਣੇ ਨਾ ਹੁਣ ਕੀ ਚੱਲਦਾ, ਆਪਣੇ ਗੋਲ ਟੈਨ ਵਾਲੇ ਆ ਗਏ, ਟੈਨ ਗੋਲ ਆ, ਉਹ ਟਾਇਰ ਲਾ ਕੇ ਕੋਈ ਕੁਛ ਕੋਈ ਕੁਛ, ਪਰ ਜਿਹੜਾ ਖੜਮੀ ਟੈਨ ਵਾਲਾ ਹਲ ਆ ਉਹੀ ਸੈੱਟ ਆ।
ਹਾਂ ਹਾਂ।
ਇੱਕ ਤਾਂ ਜਿੰਨੀ ਮਰਜ਼ੀ ਪਰਾਲੀ ਹੋਵੇ, ਘਾਹ ਹੋਵੇ, ਇਹ 'ਚ ਫਸਦਾ ਨਹੀਂ ਜਿਹੜਾ ਖੜਮੀ ਟੈਨ ਆ। ਇੱਕ ਇਹ ਡੂੰਘਾ ਬਹੁਤ ਜਾਂਦਾ, ਜ਼ੋਰ ਤਾਂ ਥੋੜ੍ਹਾ ਜਿਹਾ ਵੱਧ ਲਵਾਉਂਦਾ, ਗੋਲ ਟੈਨ ਘੱਟ ਲਵਾਉਂਦੀ ਹੈ, ਪਰ ਗੋਲ ਟੈਨ ਤਿੰਨ ਇੰਚੀ ਚਾਰ ਇੰਚੀ ਇਹਦੇ ਨਾਲੋਂ ਛੋਟੀ ਹੋ ਜਾਂਦੀ ਆ
ਹੂੰ।
ਜਦੋਂ ਭਰਨਗੇ ਵੀ ਵੱਧ। ਤੇ ਇੱਕ ਜਦੋਂ ਆਪਾਂ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਅਸੀਂ ਉਹ ਪਲਾਉ ਸੀ ਆਪਣੇ ਕੋਲੇ ਪੰਜ, ਕੋਈ ਕਿਰਾਇਆ ਨਹੀਂ ਲਾਇਆ, ਜਿੰਨੀ ਪੈਲੀ ਆਪਾਂ ਸਾਰੀ ਤੁਹਾਨੂੰ ਵੀਡੀਓ ਵਿਖਾ ਦਾਂਗੇ। ਇੱਕ ਪਾਸਿਓਂ ਨਾਲੇ ਹਾਈਡ੍ਰੋਲਿਕ ਨਹੀਂ ਕਿ ਸਿੰਪਲ ਪਲਾਉ ਆ, ਉਹਨਾਂ ਨਾਲ ਜੈਤ ਆਈ ਨੇ ਪੈਲੀ ਵਾਹਤੀ ਆ, ਪੰਜ ਕਿੱਲੇ ਸੁਬਾਹ ਵਾਹ ਹੁੰਦਾ ਸੀ, ਪੰਜ ਕਿੱਲੇ ਸ਼ਾਮ ਨੂੰ, ਤਿੰਨ ਲੀਟਰ ਦੀ ਐਵਰੇਜ ਆਈ। ਇੱਕ ਕਿੱਲੇ ਨੂੰ ਅੱਗ ਨਹੀਂ ਲਾਈ। ਆਪਾਂ ਕਿਸੇ ਦੇ ਖੇਤ 'ਚ ਖੜੇ ਆ, ਆਪਣੇ ਖੇਤ 'ਚ ਨਾ ਕੋਈ ਵਾਹਣ ਪਾਣੀ ਨਾ ਭਰਿਆ।
ਆ ਠੰਡਾ ਵੀ ਨਹੀਂ ਕੀਤਾ।
ਹਾਂ, ਉਹ ਮਾਨ ਸਾਹਿਬ ਨੂੰ ਕਹਿਣਾ ਸੀਗਾ ਵੀ ਆਪਾਂ ਇਕੱਲੇ ਚੁਟਕਲਿਆਂ ਮਜ਼ਾਕਾਂ ਤੇ ਕਰਨਾ ਰਹੀਏ, ਮਾੜਾ ਮੋਟਾ ਨਾ ਲਾਈਟ ਤਾਂ ਜ਼ਰੂਰ ਵੱਧ ਦਿੰਦੇ ਆ, ਪਰ ਇਹਨੂੰ ਸਹੀ ਤਰੀਕੇ ਤੇ ਵਰਤ ਕੇ ਬਾਈ। ਇੱਕ ਖੇਤ 'ਚ ਹੀ ਪੰਜ ਪੰਜ ਦਿਨ ਮੋਟਰ ਚੱਲੀ ਜਾਂਦੀ, ਲੋਕ ਵੇਂਹਦੇ ਹੀ ਨਹੀਂ। ਇਹ ਆਪਾਂ ਨੂੰ ਦੇਣੀਆਂ ਪੈਣੀਆਂ।
ਇਹ ਤਾਂ ਹਾਂ, ਸ਼ੁਰੂਆਤ ਤਾਂ ਹੋ ਚੁੱਕੀ ਆ।
ਹਾਂ, ਇਹ ਦੇਣੀਆਂ ਪੈਣੀਆਂ, ਪਰ ਤੁਸੀਂ ਉਹ ਜਿਹੜੇ ਮੁੱਦਿਆਂ ਤੇ ਉਹ ਗੱਲ ਕਰਦਾ ਸੀ ਉਹਨਾਂ ਤੋਂ ਹੁਣ ਉਹ ਵੀ ਚੁਟਕਲਿਆਂ ਮਜ਼ਾਕਾਂ ਤੇ ਹੀ ਆ ਗਿਆ।
ਜਿਹੜੀ ਛੱਬੀ ਵੈਰਾਈਟੀ ਆ ਝੋਨੇ ਦੀ, ਐਰਕੀ ਸਭ ਤੋਂ ਵੱਧ ਬਜਾਂਦ ਤੁਸੀਂ ਉਹਦੀ ਮੁੱਛਲ ਦੀ ਹੋਣੀ ਆ, ਜਿਹੜੀ ਦੋ ਮਹੀਨੇ ਵੱਧ ਲੈਂਦੀ ਆ ਆਮ ਨਾਲੋਂ।
ਕਿਉਂ?
ਬਸ ਉਹ ਛੇਲਣ ਵਾਲੇ ਕਹਿੰਦੇ ਸਾਨੂੰ ਚੌਲ ਹੀ ਉਹ ਚਾਹੀਦਾ ਜਿਹੜੀ ਲੇਟ ਵੈਰਾਈਟੀ ਆਉਂਦੀ ਆ, ਉਹਦਾ ਚੌਲ ਟੁੱਟਦਾ ਨਹੀਂ।
ਹਾਂ।
ਜਿਹੜੀ ਛੱਬੀ ਇਹਦਾ ਚੌਲ ਕਹਿੰਦੇ ਟੁੱਟਦਾ, ਕਿਉਂਕਿ ਘੱਟ ਸਮਾਂ ਲੈਂਦਾ ਨਾ।
ਹੂੰ
ਇਹ ਹੁੰਦਾ ਨਾ ਬਾਈ ਟੁੱਟਿਆ ਚੌਲ ਖਾ ਲਗੇ ਭੁੱਖੇ ਰਹਿਣਾ ਤਾਂ ਅੱਧਾ ਪਾਣੀ ਲੱਗਣਾ ਸੀ। ਕੱਲੀ ਛੱਬੀ ਦੀ ਵੈਰਾਈਟੀ ਜਾਂ ਕੋਈ ਹੋਰ ਕਹਿ ਦੇਣ ਜਿਹੜੀ ਘੱਟ ਸਮਾਂ ਲੈਣ ਵਾਲੀ ਆ, ਆਪਾਂ ਉਹ ਵੈਰਾਈਟੀ ਲਾ ਲਈਏ। ਇੱਕ ਅੱਗ ਨਾ ਲਾਓ, ਆ ਵੇਖੋ ਕਿੰਨੇ ਬੂਟੇ ਯਾਰ ਸਾਰੇ ਮਚਾਤੇ।
ਹੂੰ।
ਕੁਛ ਵੀ ਨਹੀਂ ਹੁੰਦਾ, ਤੁਹਾਡਾ ਫਾਇਦਾ ਹੀ ਹੋਣਾ ਸੀ ਜੇ ਤੁਸੀਂ ਪਲਾਉਣਾ। ਤੁਹਾਨੂੰ ਮੈਂ ਦੱਸ
ਨਹੀਂ, ਉਹ ਤਾਂ ਚਲੋ ਉਹਦੇ ਉੱਤੇ ਆ ਬੋਲ ਜੇ ਮ- ਹੁਣ ਚੱਲ ਆ ਵੀ ਮੱਚ ਚੱਲਿਆ ਸੀ।
ਬਾਈ ਯਾਰ ਪਤਾ ਨਹੀਂ, ਮੈਂ ਆ ਲੋਕਾਂ ਨੇ ਕਹਿਣਾ ਤੂੰ ਬਾਹਲਾ ਸਿਆਣਾ ਆ ਗਿਆ, ਪਰ ਮੈਂ ਇੰਨਾ ਕੁ ਤੁਸੀਂ ਵੇਖ ਲਓ ਵਾਹੀ ਕਰਦਾ, ਛੋਟਾ ਜ਼ਿਮੀਂਦਾਰ ਆ, ਪੰਜਾਹ ਸੱਠ ਕਿੱਲੇ ਸੱਤਰ ਕਿੱਲੇ ਠੇਕੇ ਤੇ ਵੀ ਲੈਣਾ, ਪਰ ਆ ਜਵਾਕ ਨੂੰ ਪੁੱਛ ਲਾ ਸੀ ਅੱਗ ਨਹੀਂ ਲਾਈਗੀ, ਪਰ ਆਪਾਂ ਨੂੰ ਦੇਣੀਆਂ ਪੈਣੀਆਂ ਕਿਤੇ ਨਾ ਕਿਤੇ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਕਿਸੇ ਰਿਸ਼ਤੇਦਾਰੀ 'ਚ ਮੈਨੂੰ ਕੋਈ ਉਹਨਾਂ ਦੇ ਨਾ ਕੋਈ ਨਾ ਕੋਈ ਗੇਮ ਆਈ ਰਹਿੰਦੀ ਸੀਗੀ, ਕਿਤੇ ਕਿਸੇ ਦੇ ਨੁਕਸ ਪੈ ਗਿਆ, ਕਿਤੇ ਕੋਈ ਕਿਸੇ ਦੇ ਨੁਕਸ ਪੈ ਗਿਆ। ਉਹ ਬੰਦੇ ਵਹਿਮੀ ਸੀ, ਉਹਨਾਂ ਦੇ ਘਰੇ ਕੋਈ ਹੈ ਨੀਗਾ, ਮੁੰਡੇ ਜੌਬ ਤੇ ਲੱਗੇ ਹੋਏ ਆ। ਉਹ ਮੈਨੂੰ ਆਂਹਦੇ ਨਾ ਨਿਰਭੈ ਇੱਕ ਦਿਨ ਕੱਢ ਕੇ ਆਈ, ਆਪਾਂ ਨਾ ਦਵਾਈ ਲੈ ਕੇ ਆਉਣੀ ਆ। ਮੈਂ ਗੱਡੀ ਲੈ ਕੇ ਗਿਆ ਤੇ ਇਹੀ ਦਵਾਈ ਦਵਾਉਣ, ਦਵਾਈ ਕਾਹਦੀ, ਉਹਨਾਂ ਨੇ ਸਿਆਣੇ ਸੱਪੇ ਕੋਲੇ ਜਾਣਾ ਸੀ ਕਿਸੇ ਕੋਲੇ।
ਅੱਛਾ।
ਜਿੱਦਣ ਮੈਂ ਉਹਨਾਂ ਦੇ ਘਰੇ ਗਿਆ ਨਾ, ਤੇ ਉਹ ਉਹਨਾਂ ਦੀ ਆਦਤ ਸੀ ਉਹਦੀ ਬੇਬੇ ਦੀ ਮੋਟਰ ਚਲਾ ਕੇ ਸਾਰਾ ਘਰ ਧੋ ਦੇਣਾ। ਦੂਜੇ ਦਿਨ ਜਿਵੇਂ ਤੀਜੇ ਤੀਜੇ ਦਿਨ ਠੰਡਾ ਕਰਦੀ ਆ, ਤੇ ਉਹਨਾਂ ਦੀ ਨਾਲੀ ਨੂਲੀ ਸਾਰਾ ਘਰ ਦੇ ਜਿਹੜੇ ਆਂਢ ਗੁਆਂਢ ਸੀ ਬਹੁਤ ਪਰੇਸ਼ਾਨ ਸੀ।
ਹੂੰ
ਜਿਹੜੀ ਮੋਟਰ ਚਲਾ ਕੇ ਉਹਨੇ ਬੌਂਕਰ ਨਹੀਂ ਮਾਰਨੀ, ਕੱਲੀ ਮੋਟਰ ਚਲਾ ਗਈ। ਤੇ ਉਹ ਸਿਆਣੇ ਕੋਲੇ ਗਈ ਤੇ ਉਹ ਕਹਿੰਦੇ ਬਾਬੇ ਨੇ ਸਾਰਾ ਕੁਝ ਕਰਤਾ, ਉਹਨਾਂ ਨੂੰ ਦੱਸਤਾ ਵੀ ਐਂ ਕਰਿਓ ਜਿਉਂ ਕਰਿਓ। ਜਦੋਂ ਆਉਣ ਲੱਗੇ ਤੇ ਮੈਂ ਬਾਬੇ ਨੂੰ ਆਖਿਆ, ਮੈਂ ਕਿਹਾ ਬਾਬਾ ਯਾਰ ਜੇ ਤੂੰ ਮੇਰਾ ਇੱਕ ਕੰਮ ਕਰ ਦੇਵੇਂ। ਕਹਿੰਦਾ ਦੱਸ। ਮੈਂ ਕਿਹਾ ਯਾਰ ਤੂੰ ਇਹਨਾਂ ਨੂੰ ਕਹਿ ਤੁਹਾਡੇ ਘਰੇ ਕੋਈ ਪਰੇਸ਼ਾਨੀ ਨਹੀਂ ਆਉਂਦੀ, ਪਾਣੀ ਨਹੀਂ ਡੋਲਣਾ ਤੁਸੀਂ, ਤੁਸੀਂ ਪਾਣੀ ਦੀ ਬਹੁਤ ਬੇਅਦਬੀ ਕਰਦੇ ਆ, ਤੁਹਾਨੂੰ ਉਹੀ ਲੈ ਕੇ ਬੈਠਾ ਆਉਂਦਾ, ਵੀ ਤੂੰ ਆਪਦੇ ਢੰਗ ਨਾਲ ਕਹਿ ਦੀ, ਮੇਰੇ ਤੇ ਗੱਲ ਨਾ ਆਵੇ।
ਹੂੰ। ਹਾਂ ਹਾਂ। ਉਹਦੇ ਹਾਂ, ਸਹੀ ਹੈ।
ਬਾਬੇ ਨੇ ਕਹਿੰਦਾ, ਬਾਬਾ ਕਹਿੰਦਾ ਯਾਰ ਮੈਨੂੰ, ਮੈਂ ਜਦੋਂ ਦਾ ਧਿਆਨ ਲਾਇਆ ਮੈਨੂੰ ਐਂ ਲੱਗਾ ਵੀ ਤੁਸੀਂ ਨਾ ਕੀ ਆਂਦੇ ਹੁੰਦੇ ਆਪਾਂ ਕਾਹਦੀ ਕੜਾਈ ਦਿੰਨੇ ਆ,
ਅਹ ਖਵਾਜੇ ਦੀ, ਖਵਾਜੇ ਦੀ।
ਖਵਾਜਾ।
ਖਵਾਜੇ ਆ, ਖਵਾਜਾ ਗੁੱਸੇ ਆ ਤੁਹਾਡੇ ਨਾਲ।
ਅੱਛਾ।
ਉਹ ਕਹਿੰਦੇ ਬਾਬਾ ਅਸੀਂ ਤਾਂ ਕੋਈ ਵਾਹੀ ਬੂਹੀ ਨਹੀਂ ਕਰਦੇ, ਸਾਡੇ ਨਾਲ ਕਾਹਦੇ ਨਾਲ ਗੁੱਸੇ ਹੋ ਗਿਆ? ਕਹਿੰਦਾ ਤੁਸੀਂ ਪਾਣੀ ਦੀ ਬਰਬਾਦੀ ਬਹੁਤ ਕਰਦੇ ਆ, ਇਹ ਨਹੀਂ ਕੰਮ ਕਰਨਾ, ਤੁਹਾਡੇ ਘਰੇ ਕਦੇ ਇਹ ਕੰਮ ਨਾ ਹੋਊਗਾ, ਨਾ ਤੁਹਾਡੇ ਬਿਮਾਰ ਹੋਵੇ ਨਾ ਸ਼ਮਾਰ ਹੋਵੇ।
ਹਾਂ।
ਉਹ ਬਾਬੇ ਨੂੰ ਮੈਂ ਆਖਿਆ ਬਾਬਾ ਇਹੋ ਜਿਹੇ ਕੰਮ ਕਰੀ ਚੱਲ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਫਾਇਦਾ ਕਰ ਦੇਗਾ ਥੋੜਾ ਬਹੁਤਾ।
ਸਹੀ ਹੈ, ਸਹੀ ਗੱਲ, ਸਹੀ ਗੱਲ ਆ।
ਉਹ ਮੈਂ ਆਣਾ ਵੀ ਜੇ ਮੈਂ ਤਾਂ ਬਾਹਲਾ ਨਹੀਂ ਕਹਿੰਦਾ ਗਾ, ਜੇ ਆਪਣਾ ਹੀ ਨੁਕਸਾਨ ਆਏ ਕਿੰਨਾ ਕੁ ਟਾਈਮ ਕੱਢੀ ਜਾਣਗੇ ਥੱਲਿਓਂ, ਹਨਾ।
ਸਹੀ ਗੱਲ। ਹੂੰ
ਇਹ ਸੁਖਬੀਰ ਬਾਦਲ ਨੇ ਵੀ ਹੋਰ ਗ੍ਰਹਿ ਤੇ ਜਾ ਕੇ ਰਹਿਣ ਲੱਗ ਪੈਣਾ ਤੇ ਭਗਵੰਤ ਮਾਨ ਉਹਨਾਂ ਨੇ ਵੀ ਮਰਨਾ, ਆਪਾਂ ਹੀ ਅਖੀਰੀ ਇੱਥੇ। ਇਹ ਜੇ ਤੁਸੀਂ ਸੋਚ ਲਓਗੇ ਤਾਂ ਭਰਾਵਾ, ਆਪਣੀ ਇੱਕ ਵੀਡੀਓ 'ਚ ਉਹ ਬੰਦੇ ਨੇ ਕਿਹਾ ਸੀਗਾ, ਕਹਿੰਦਾ ਬਾਈ ਦਰਖਤ ਇੱਕ ਵੀ ਨੀ ਗਾ ਤੇਰੇ ਖੇਤ ਤੂੰ ਗੱਲਾਂ, ਪਰ ਮੈਂ ਉੱਥੇ ਆਪਾਂ ਹਜ਼ਾਰ ਤੋਂ ਉੱਤੇ ਬੂਟੇ ਲਾਤੇ ਬਾਈ, ਪਿੰਡ ਵੀ ਐਰਕੀ ਹੋਰ ਲਾਵਾਂਗੇ, ਪਰ ਜਿੰਨੀ ਮੈਂ ਕਰ ਸਕਦਾ ਕੀਤੀ ਆ।
ਹੂੰ।
ਹੁਣ ਆਪਾਂ ਆ ਜਾਈਏ ਬਾਈ ਇੱਕ ਕੰਮ ਤੇ ਆ ਨਾ, ਜਦੋਂ ਪੈਲੀ ਸੁੱਕੀ ਵਾਹੁਣੀ ਆ, ਜਸ਼ਨ ਲੈਫਟ ਰੱਖੀ ਥੱਲੇ, ਆਹ ਪੈਨ ਐ ਪਾਉਣੀ, ਜਿੰਨੇ ਮਰਜ਼ੀ ਰੋੜਿਆਂ ਵਾਲੇ ਵਾਹਣ ਚ ਵਾਹੀ ਚੱਲਿਓ, ਪੈਨ ਨਹੀਂ ਨਿਕਲਦੀ। ਨਹੀਂ ਬਾਹਲੀਆਂ ਪੈਨਾਂ ਨਿਕਲ ਜਾਂਦੀਆਂ। ਆ ਅੱਜ ਇਧਰਲੀ ਪੈਨ ਕਿਹਨੇ ਪਾਈ ਸੀ? ਇਧਰਲੀ ਇੱਕ ਪੁੱਠੀ ਪਾਈ ਹੈ। ਹਾਂ, ਪਤਾ ਲੱਗ ਗਿਆ ਹੁੰਦਾ ਨਾ। ਤੇ ਜਦੋਂ ਆਹ ਕਰਤੀ, ਇਹਦੇ ਨਾਲ ਨਿਕਲਦਾ ਨਹੀਂ ਇਹ। ਇੱਕ ਨਾ ਜਦੋਂ ਆਪਾਂ ਖੇਤੋਂ ਘਰੇ ਟਰੈਕਟਰ ਲੈ ਕੇ ਜਾਂਦੇ ਆ, ਬਾਹਲੇ ਬੰਦਿਆਂ ਦੀ ਆਦਤ ਹੁੰਦੀ ਹੈ ਜਿੰਨੀ ਲੈਫਟ ਸਾਰੀ ਚੱਕ ਕੇ ਤਾਂ ਲਾ ਦੇਣੀ ਆ। ਇਹ ਨਹੀਂ, ਤੁਸੀਂ ਜਿੰਨਾ ਤੁਹਾਡੇ ਨਾਲ ਸਰਦਾ, ਤੁਹਾਨੂੰ ਐਂ ਕਹਿ ਦੇਣਗੇ ਵੀ ਲੈਫਟ ਨਹੀਂ ਚੱਕਦਾ ਟਰੈਕਟਰ, ਇੰਨੀ ਕੁ ਲੈਫਟ ਚੱਕਣੀ ਆ ਤਾਂ ਉਹਦਾ ਫਾਇਦਾ ਇਹ ਆ, ਤੁਹਾਡੀ ਲਿੰਕ ਨਿਕਲ ਗਈ, ਤੁਹਾਡੀ ਟਾਪ ਲਿੰਕ ਵਾਲਾ ਪੈਨ ਨਿਕਲ ਗਈ, ਕੁਛ ਨਿਕਲ ਜੇ, ਫਾਲੇ ਨੁਕਸਾਨ ਨਹੀਂ ਕਰਦੇ ਟਾਇਰਾਂ ਦੇ। ਆਹ ਨਿਕਲ ਗਿਆ ਨਾ, ਇਹ ਥੱਲੇ ਲੱਗ ਜਾਣਗੇ। ਜੇ ਆਪਣੀ ਲੈਫਟ ਸਾਰੀ ਤਾਂ ਚੱਕੀ ਹੋਈ, ਇਹਨਾਂ ਨੇ ਘੁੰਮ ਕੇ ਟਾਇਰਾਂ 'ਚ ਵੜ ਜਾਣਾ। ਫਿਰ ਪੈਲੀ ਵਾਹੁਣ ਲੱਗਣਾ ਸਭ ਤੋਂ ਮੇਨ ਕੰਮ ਜਿਹੜਾ, ਕੋਈ ਵੀ ਟਰੈਕਟਰ ਆ ਨਾ, ਜਦੋਂ ਪੈਲੀ ਵਾਹੁਣੀ ਆ ਤੁਸੀਂ, ਆਹ ਲਿੰਕ ਇਹ ਤੋਂ ਇੱਕ ਇੰਚੀ ਦੂਰ ਖੜੇ। ਹਾਲੈਂਡ ਦੇ ਤਾਂ ਘੱਟ ਢਿੱਲਾ ਵੀ ਚੱਲ ਜਾਂਦਾ, ਜਿਹੜਾ ਜੌਂਡੀਅਰ ਆ ਉਹ ਤਾਂ ਜਮਾਂ ਟਾਇਰ ਦੇ ਨਾਲ ਦੀ ਘਸਣ ਨਹੀਂ ਆਵੇ। ਇੱਕ ਜਿੰਨੀ ਪੈਲੀ ਸਿੱਧੇ ਘੇਰੇ ਵਾਹੁਣੇ ਆ, ਓਨੀ ਪੁੱਠੇ ਘੇਰੇ ਵਾਹੋ। ਟਰੈਕਟਰ ਦੇ ਟਾਇਰਾਂ ਦੀ ਘਸਾਈ, ਕਰਾਉਣ ਪੀਣ ਦੀ, ਬ੍ਰੇਕ ਦੀ, ਹਰ ਇੱਕ ਦੀ ਘਸਾਈ ਇੱਕੋ ਜਿਹੀ ਹੋਊਗੀ। ਹੁਣ ਹਾਲੈਂਡ ਆਪਣਾ ਚੱਲਦਾ ਵੇਖਿਓ, ਇੱਥੇ ਹੀ ਚਲਾ ਲਗੇ।